ਮੇਰੇ ਬੈਂਗਣ ਭਰਨ ਦਾ ਜਿਹੜਾ ਢੰਗ ਆ ਉਹ ਕਿਹੜਾ ਏ, ਮੈਂ ਕਿਹੜੇ ਤਰੀਕੇ ਨਾਲ ਭਰਦੀ ਆ, ਚਾਰ ਹਿੱਸੇ ਵਿੱਚ ਚਾਰ ਕੱਟ ਲਾ ਕੇ ਭਰਦੀ ਆ ਜਾਂ ਕਿੱਦਾਂ ਭਰਦੇ ਆ। ਘੀਆ ਦੀ ਤਾਂ ਭਰਮਾਰ ਲੱਗੀ ਪਈ ਆ, ਬਹੁਤ ਉਤਰਦੀਆਂ, ਬਸ ਬਣਾਉਣੇ ਦਾ ਹੀ ਟਾਈਮ ਨਹੀਂ ਹੈਗਾ ਇਹਨਾਂ ਨੂੰ, ਕਿਉਂਕਿ ਬਾਰ-ਬਾਰ ਘੀਆ ਕਿੱਥੇ ਬਣਦੀ ਆ। ਇਹ ਹੋ ਗਈ, ਇਹ ਦੇਖੋ ਕਿੱਡੀਆਂ ਕਿੱਡੀਆਂ ਪੱਕੀਆਂ ਪਈਆਂ, ਹੁਣ ਤਾਂ ਬਿਆਰ ਬਣ ਗਏ, ਉਹ ਅੱਗੇ ਤੱਕ ਤਿੰਨ ਚਾਰ ਪਈਆਂ। ਬਾਕੀ ਮਿਰਚਾਂ ਨੂੰ ਢਾਹ ਲਿਆ ਇਹਨੇ ਵੇਲ ਨੇ ਚੰਗੀ ਤਰ੍ਹਾਂ, ਆਹ ਤਾਂ ਟੇਢੀਆਂ ਕਰਤੀਆਂ। ਖਰਬੂਜੇ ਅੱਜ ਤੋੜ ਲਏ ਹਰਵਿੰਦਰ ਨੇ। ਘਰ ਦੀ ਚੀਜ਼ ਲੱਗੀ ਹੁੰਦੀ ਆ ਨਾ, ਜ਼ਰੂਰ ਲਾਉਣੀ ਚਾਹੀਦੀ ਆ। ਇੱਕ ਤਾਂ ਆਰਗੈਨਿਕ ਹੋ ਗਈ ਗੱਲ, ਬਾਕੀ ਤਾਜ਼ੀ ਤਾਜ਼ੀ ਤੋੜ ਕੇ ਕਿਤੇ ਤੇ ਨਹੀਂ ਮਿਲਦੀ ਹੈਗੀ। ਇਸੇ ਹੁਣ ਬੈਂਗਣਾਂ ਦਾ, ਘੀਆ ਦਾ ਤੁਹਾਨੂੰ ਕੁਛ ਨਾ ਕੁਛ ਬਣਾ ਕੇ ਦਿਖਾਉਂਦੇ ਆ। ਮੈਂ ਹੁਣ ਇਹਨਾਂ ਨੂੰ ਤੋੜ ਲਵਾਂ। ਇਹ ਧਨੀਏ ਦੇ ਪੰਜ ਸੱਤ ਬੂਟੇ ਉੱਗੇ ਸੀ, ਜੂਨ ਦੇ ਮਹੀਨੇ ਉੱਗੇ ਆ, ਦੇਖ ਲਓ। ਹੁਣ ਇਹ ਆਪਣੇ ਮੌਸਮ ਮੁਤਾਬਕ ਠੰਡਕ ਹੋਣ ਲੱਗੀ, ਕਿੰਨਾ ਹਰਿਆ ਭਰਿਆ ਹੋ ਰਿਹਾ। ਬਾਕੀ ਮੈਂ ਇਹ ਤੋੜ ਲਏ। ਬਾਕੀ ਤਾਂ ਕੀ ਹੈ ਜਿਹੜੀਆਂ ਪੱਕੀਆਂ ਹੋਈਆਂ, ਮੈਂ ਕਿਹਾ ਚਲੋ ਪੱਕੀਆਂ ਹੋਈਆਂ ਨੂੰ ਕੀ ਕਰਨਾ ਆ ਵੀ ਥੋੜੀ ਪੱਕੀ ਹੋਈ ਆ, ਇੰਨੇ ਆਪਣੇ ਉੱਤਰ ਗਏ, ਦੇਖ ਲਓ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਏ ਹਾਂ ਜੀ ਅੱਜ ਦੀ ਵੀਡੀਓ ਲੈ ਕੇ। ਆਪਾਂ ਨੇ ਭਰਵੇਂ ਬੈਂਗਣ ਬਣਾਉਣੇ ਅੱਜ। ਕਿਚਨ ਗਾਰਡਨ ਚੋਂ ਮੈਂ ਬੈਂਗਣ ਲੈ ਆਈ ਹਾਂ। ਮੇਰੇ ਬਣਾਉਣ ਦਾ ਤੁਸੀਂ ਵੀਡੀਓ ਵਿੱਚ ਢੰਗ ਦੇਖਣਾ ਹੈ, ਮੈਂ ਕਿਹੜੇ ਤਰੀਕੇ ਨਾਲ ਬਣਾਉਣੀ ਆ, ਕਿਹੜੇ ਤਰੀਕੇ ਨਾਲ ਬੈਂਗਣਾਂ ਨੂੰ ਭਰਦੀ ਆ, ਕਿਵੇਂ ਮੈਂ ਮਸਾਲਾ ਤਿਆਰ ਕਰਦੀ ਆ, ਕਿਉਂਕਿ ਸਭ ਦਾ ਕੋਈ ਵੀ ਰੈਸਪੀ ਬਣਾਉਣ ਦਾ ਜਿਹੜਾ ਢੰਗ ਆ ਉਹ ਵੱਖ-ਵੱਖ ਹੁੰਦਾ ਤੇ ਸਵਾਦ ਵੀ ਉਹਦੇ ਨਾਲ ਹੀ ਬਦਲ ਜਾਂਦਾ ਹੈ। ਚਲੋ ਜੀ, ਆਪਾਂ ਬਹੁਤੀਆਂ ਗੱਲਾਂ ਨਾ ਕਰੀਏ, ਆਪਾਂ ਆਪਣੀ ਵੀਡੀਓ ਕਰ ਦਈਏ ਅੱਜ ਦੀ ਸਟਾਰਟ। ਆਪਾਂ ਨੇ ਭਰਨ ਵਾਸਤੇ ਮਸਾਲਾ ਤਿਆਰ ਕਰਨਾ ਬੈਂਗਣਾਂ ਨੂੰ। ਉਹਦੇ ਵਾਸਤੇ ਮੈਂ ਪਹਿਲਾਂ ਆਹ ਦੋ ਚਮਚ ਆ ਜਿਹੜੇ ਧਨੀਏ ਦੇ ਲੈ ਲੈਣੇ, ਸੁੱਕਾ ਧਨੀਆ। ਇਹ ਤੁਸੀਂ ਦੇਖ ਸਕਦੇ ਆ, ਦੋ ਚਮਚ ਦੇ ਕਰੀਬ ਆ ਜਿਹੜਾ ਮੈਂ ਸੁੱਕਾ ਧਨੀਆ ਲਿਆ, ਤੇ ਅੱਧੇ ਚਮਚ ਦੇ ਕਰੀਬ ਆ ਜਿਹੜਾ ਮੈਂ ਇਹ ਜੀਰਾ ਲਿਆ, ਤੇ ਐਦਾਂ ਹੀ ਅੱਧੇ ਚਮਚ ਦੇ ਕਰੀਬ ਮੈਂ ਸੌਂਫ ਲਈ ਆ। ਇਸ ਤੋਂ ਇਲਾਵਾ ਇਹ ਅੱਠ ਦਸ ਮਿਰਚਾਂ ਲਈਆਂ, ਕਾਲੀ ਮਿਰਚ। ਇਸ ਤੋਂ ਇਲਾਵਾ ਆਪਾਂ ਨੂੰ ਚਾਹੀਦਾ ਆਮਚੂਰ ਪਾਊਡਰ, ਇਹ ਮੈਂ ਲਿਆ ਹੈ ਅੱਧੇ ਚਮਚ ਤੋਂ ਘੱਟ ਬਿਲਕੁਲ। ਇਹ ਥੋੜੀ ਜੀ ਅਜਵੈਣ, ਚੌਥਾ ਹਿੱਸਾ ਚਮਚ ਦਾ ਅਜਵੈਣ ਲਈ ਆ। ਬਿਲਕੁਲ ਘੱਟ ਆਂਚ ਤੇ ਇਹਨੂੰ ਥੋੜਾ ਜਿਹਾ ਇਹਦੀ ਨਮੀ ਆ ਜਿਹੜੀ ਸੋਖਤਾ ਕਰ ਲੈਣੀ। ਬਹੁਤ ਵਧੀਆ ਖੁਸ਼ਬੂ ਆ ਜਿਹੜੀ ਆਉਣੀ ਇਹਦੀ ਸ਼ੁਰੂ ਹੋ ਗਈ ਆ। ਕੜਾਹੀ ਆਪਣੀ ਗਰਮ ਹੋਣ ਕਰਕੇ ਬਾਕੀ ਦੀ ਨਮੀ ਆ ਜਿਹੜੀ ਇਹਦੀ ਸੋਖਤਾ ਹੋ ਜਾਊਗੀ। ਆਪਾਂ ਨੇ ਬੈਂਗਣਾਂ ਨੂੰ ਭਰਨ ਤੇ ਗ੍ਰੇਵੀ ਦਾ ਮਸਾਲਾ ਬਣਾਉਣ ਵਾਸਤੇ ਜਿਹੜਾ ਇਹ ਮਸਾਲਾ ਹੈ ਕੁੱਟ ਕੇ ਇਸ ਕੁੰਡੀ ਵਿੱਚ ਇਕੱਠਾ ਹੀ ਤਿਆਰ ਕਰ ਲੈਣਾ। ਲਸਣ ਦੀਆਂ ਪੂਰੀਆਂ ਇੱਕ ਪੀਸ ਦੀਆਂ ਕਲੀਆਂ ਜਿਹੜੀਆਂ ਉਹ ਲੈ ਲਈਆਂ ਮੈਂ, ਇਹ ਲੈ ਲਈਆਂ ਛੇ ਮਿਰਚਾਂ ਤੇ ਇੰਨਾ ਲੈ ਲਿਆ ਆਪਾਂ ਨੇ ਅਦਰਕ। ਇਹਨੂੰ ਇਕੱਠਾ ਮਸਾਲਾ ਬਣਾ ਲੈਣਾ ਤੇ ਜਿੰਨਾ ਮਸਾਲਾ ਭਰਨ ਵਾਸਤੇ ਚਾਹੀਦਾ ਹੋਊਗਾ ਓਨਾ ਲੈ ਲੈਣਾ, ਬਾਕੀ ਦਾ ਮਸਾਲਾ ਗ੍ਰੇਵੀ ਵਿੱਚ ਆਪਾਂ ਨੇ ਵਰਤ ਲੈਣਾ। ਇਸ ਕਰਕੇ ਇਹਨਾਂ ਨੂੰ ਹੁਣ ਮੈਂ ਲਸਣ ਨੂੰ ਇਦਾਂ ਹੀ ਪਾ ਦੂੰਗੀ, ਅਦਰਕ ਤੇ ਮਿਰਚ ਨੂੰ ਆ ਜਿਹੜਾ ਥੋੜਾ ਥੋੜਾ ਕੱਟ ਲੂੰਗੀ ਤਾਂ ਕਿ ਜਿਹੜੇ ਇਹਦੇ ਵਿੱਚ ਰੇਸ਼ੇ ਹੁੰਦੇ ਆ ਉਹ ਕੱਟੇ ਜਾਣ, ਇਦਾਂ ਕਰਕੇ। ਦੇਖੋ ਆਪਣੀਆਂ ਤਾਜ਼ੀਆਂ ਤਾਜ਼ੀਆਂ ਮਿਰਚਾਂ ਕਿੰਨੀਆਂ ਸੋਹਣੀਆਂ ਲੱਗਦੀਆਂ, ਪੂਰਾ ਗ੍ਰੀਨ ਰੰਗ, ਪੱਕ ਗਈਆਂ ਹੁਣ ਇਹ, ਇਹਨਾਂ ਦਾ ਬੀਜ ਆ ਜਿਹੜਾ ਵਿੱਚੋਂ ਵੱਡਾ ਹੋ ਗਿਆ। ਆਪਾਂ ਅਗਲੀ ਵੀਡੀਓ ਵਿੱਚ ਮਿਰਚ ਦਾ ਅਚਾਰ ਵੀ ਪਾਉਣਾ ਹੈ ਤੇ ਇੱਕ ਚਟਣੀ ਵੀ ਬਣਾਉਣੀ ਆ। ਤੁਸੀਂ ਵੀਡੀਓਜ਼ ਤੇ ਬਣੇ ਰਹਿਣਾ ਹੈ, ਆਉਣੇ ਵਾਲੀਆਂ ਵੀਡੀਓਜ਼ ਵੀ ਤੁਸੀਂ ਦੇਖ ਸਕਦੇ ਆ ਵੀ ਮੈਂ ਕਿੱਦਾਂ ਲਸਣ, ਅਦਰਕ ਤੇ ਮਿਰਚ ਦੀ ਚਟਣੀ ਆ ਜਿਹੜੀ ਉਹ ਤਿਆਰ ਕਰਨੀ ਆ। ਉਹਨੂੰ ਤੁਸੀਂ ਰੱਖ ਸਕਦੇ ਆ ਛੇ ਮਹੀਨੇ ਤੱਕ ਵੀ, ਸਾਲ ਤੱਕ ਵੀ ਰੱਖ ਸਕਦੇ ਆ। ਜਿਵੇਂ ਆਪਾਂ ਮਿਰਚ ਦਾ ਅਚਾਰ ਰੱਖ ਸਕਦੇ ਆ ਉਵੇਂ ਹੀ ਚਟਣੀ ਰੱਖ ਸਕਦੇ ਆ, ਪਰ ਉਹ ਮੈਂ ਬਣਾਉਣੀ ਕਿੱਦਾਂ ਹੈ ਅੱਗੇ ਵੀਡੀਓ ਵਿੱਚ ਦੇਖਦੇ ਰਹੋ। ਆਪਾਂ ਨੇ ਸਵਾਦ ਅਨੁਸਾਰ ਨਮਕ ਪਾ ਦੇਣਾ, ਨਮਕ ਨਾਲ ਛੇਤੀ ਕੁੱਟਿਆ ਜਾਂਦਾ।
ਇਹ ਮਸਾਲੇ ਆਪਣੇ ਠੰਡੇ ਹੋ ਗਏ ਆ। ਆਪਾਂ ਨੇ ਇਸ ਮਸਾਲੇ ਕੁੱਟੇ ਹੋਏ ਦੇ ਵਿੱਚ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਨੇ ਥੋੜੀ ਜਿਹੀ ਅਜਵਾਇਣ ਤੇ ਆਮਚੂਰ ਪਾਊਡਰ ਆ ਜਿਹੜਾ, ਇਹ ਵੀ ਮਿਕਸ ਕਰ ਲੈਣਾ। ਮੇਨ ਗੱਲ ਇਹ ਆ ਵੀ ਆਪਾਂ ਨੇ ਬੈਂਗਣ ਕਿਹੜੇ ਤਰੀਕੇ ਨਾਲ ਭਰਨਾ ਹੈ, ਚਾਰ ਕੱਟ ਲਗਾ ਕੇ ਭਰਨਾ ਹੈ, ਉਹਨੂੰ ਬੰਨ੍ਹ ਕੇ ਭਰਨਾ ਜਾਂ ਕਿਵੇਂ ਭਰਨਾ ਹੈ, ਅੱਗੇ ਵੀਡੀਓ 'ਚ ਦੇਖਦੇ ਰਹੋ। ਆਪਣਾ ਮਸਾਲਾ ਤਿਆਰ ਹੋ ਕੇ ਐਦਾਂ ਦਾ ਹੋ ਗਿਆ। ਆਪਾਂ ਨੇ ਇਹਦੇ ਵਿੱਚੋਂ ਚੁਣ ਲੈਣੇ, ਆਪਾਂ ਨੇ ਕਿਹੜੇ ਬੈਂਗਣ ਆ ਜਿਹੜੇ ਭਰਵੇਂ ਬੈਂਗਣਾਂ ਵਾਸਤੇ ਚੁਣਨੇ ਆ। ਦੇਖੋ, ਇਹੀ ਪਛਾਣ ਆ ਤਾਜ਼ੇ ਤਾਜ਼ਿਆਂ ਦੀ। ਦੇਖੋ ਕਿੰਨਾ ਗ੍ਰੀਨ ਆ ਇਹਨਾਂ ਦਾ ਰੰਗ। ਇਹ ਇੱਕ ਸਾਈਜ਼ ਦੇ ਜਿਹੜੇ ਬੈਂਗਣ ਆਪਾਂ ਨੇ ਲੈ ਲੈਣੇ। ਬੈਂਗਣਾਂ ਨੂੰ ਭਰਨ ਵਾਸਤੇ ਆਪਾਂ ਨੇ ਪਹਿਲਾਂ ਇਹਦੇ ਇਹ ਹਿੱਸੇ ਆ ਜਿਹੜੇ ਥੋੜੇ ਥੋੜੇ ਕੱਟ ਦੇਣੇ, ਥੋੜੀ ਜਿਹੀ ਡੰਡੀ ਵੀ ਕੱਟ ਦੇਣੀ ਤਾਂ ਕਿ ਆਪਾਂ ਚੰਗੀ ਤਰ੍ਹਾਂ ਹਿਲਾ ਸਕੀਏ। ਵੱਡੀ ਡੰਡੀ ਆ ਜਿਹੜੀ ਫਿਰ ਇਹ ਵਿੱਚ ਆਈ ਜਾਂਦੀ ਆ। ਆਪਾਂ ਨੇ ਇਹਨੂੰ ਭਰਨ ਵਾਸਤੇ ਇਹਦਾ ਆਹ ਹਿੱਸਾ ਜਿਹੜਾ ਥੋੜਾ ਜਿਹਾ ਕੱਟ ਦੇਣਾ, ਪਿਛਲਾ ਹਿੱਸਾ ਐਦਾਂ, ਤੇ ਇਹਨੂੰ ਵਿੱਚ ਤੋਂ ਥੋੜਾ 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 ਕੱਟਦੇ ਹੋਏ ਐਦਾਂ ਹੋਲ ਕਰ ਲੈਣਾ। ਇਹਨੂੰ ਵੀ ਆਪਾਂ ਨੇ ਵਿੱਚ ਵਰਤਣਾ। ਇਹਦੇ ਨਾਲ ਵਿੱਚੋਂ ਪਤਾ ਲੱਗ ਜੂਗਾ ਵੀ ਹਾਂ ਇਹ ਸਾਫ਼ ਆ। ਇਹ ਥੋੜੇ ਨਾ ਬੇਸ਼ੱਕ ਛੋਟੇ ਆ, ਪਰ ਮੈਨੂੰ ਤੋੜਨ ਵਿੱਚ ਟਾਈਮ ਲੱਗ ਗਿਆ, ਥੋੜੇ ਪੱਕ ਗਏ। ਐਦਾਂ ਕਰਕੇ ਹੋਲ ਕਰ ਲੈਣਾ ਆਪਾਂ ਨੇ। ਮੈਂ ਚਾਰ ਕੱਟ ਲਗਾ ਕੇ ਨਹੀਂ ਭਰਦੀ ਹੁੰਦੀ, ਐਦਾਂ ਛੋਟੇ ਕਿਸੇ ਚਮਚ ਦਾ ਸਹਾਰਾ ਲੈ ਸਕਦੇ ਆ, ਕਿਉਂਕਿ ਚਾਕੂ ਆ ਜਿਹੜਾ ਜ਼ਿਆਦਾ ਤਿੱਖਾ ਹੁੰਦਾ। ਬੈਂਗਣ ਦਾ ਪੂਰਾ ਗੁਦਾ ਨਹੀਂ ਇਹਨੂੰ ਪੂਰਾ ਬਾਹਰ ਕੱਢਣਾ, ਬਸ ਥੋੜਾ ਹੋਲ ਕਰ ਲੈਣਾ ਤਾਂ ਕਿ ਆਪਾਂ ਮਸਾਲਾ ਜਿਹੜਾ ਵੱਧ ਭਰ ਸਕੀਏ। ਜੇ ਤੁਸੀਂ ਦੇਖ ਸਕਦੇ ਹੋਵੋ, ਐਦਾਂ ਹੋਲ ਕਰ ਲੈਣਾ। ਐਦਾਂ ਹੋਲ ਕਰਕੇ ਤੇ ਐਦਾਂ ਮਸਾਲਾ ਹੈ ਜਿਹੜਾ ਇਹਦੇ ਵਿੱਚ ਭਰ ਦੇਣਾ। ਮੈਂ ਇਹਦੇ ਵਿੱਚ ਬੇਸਣ ਨਹੀਂ ਵਰਤਿਆ। ਇਹ ਦੇਖੋ ਕਿੰਨਾ ਮਸਾਲਾ ਭਰ ਹੁੰਦਾ। ਨਾਲੇ ਆਪਾਂ ਨੂੰ ਕੱਟ ਆਲੇ ਦੁਆਲੇ ਲਗਾ ਕੇ ਮਸਾਲਾ ਬਾਹਰ ਨਿਕਲਣ ਦਾ ਡਰ ਨਹੀਂ ਰਹਿੰਦਾ, ਕਿਉਂਕਿ ਉੱਪਰ ਤੱਕ ਚਾਰ ਕੱਟਾਂ ਨੂੰ ਮਸਾਲਾ ਜਿਹੜਾ, ਤਾਂ ਭਾਵੇਂ ਤੁਸੀਂ ਬੇਸਣ ਵੀ ਪਾ ਲਓ, ਪਰ ਬੇਸਣ ਆ ਜਿਹੜਾ ਉਹਦਾ ਟੇਸਟ ਆ ਜਿਹੜਾ ਉਹਦਾ ਅਲੱਗ ਹੋ ਜਾਂਦਾ ਨਾ। ਫਿਰ ਲਸਣ ਅਦਰਕ ਦਾ ਰਸ ਭਰਿਆ ਟੇਸਟ ਆ ਜਿਹੜਾ ਪੂਰੇ ਬੈਂਗਣ ਵਿੱਚ ਅੰਦਰ ਗੁਦਾ ਵਿੱਚ ਸਮਾ ਜਾਂਦਾ, ਫਿਰ ਉਹ ਟੇਸਟੀ ਹੋਰ ਵੀ ਜ਼ਿਆਦਾ ਕਰ ਦਿੰਦਾ। ਉਂਝ ਵੀ ਇਹ ਹੈਲਦੀ ਆ, ਆਪਾਂ ਨੇ ਬੇਸਣ ਕਿਉਂ ਖਾਣਾ? ਮੈਂ ਵੈਸੇ ਬੇਸਣ ਕਦੇ ਵੀ ਨਹੀਂ ਐਦਾਂ ਵਰਤਦੀ ਹੈਗੀ ਵਿੱਚ, ਐਦਾਂ ਹੀ ਭਰਦੀ ਆ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਭਰ ਕੇ ਦੇਖਿਓ। ਦੇਖੋ ਕਿੰਨਾ ਆਪਣਾ ਮਸਾਲਾ ਹੈ ਜਿਹੜਾ ਵਿੱਚ ਭਰਿਆ ਗਿਆ। ਮਸਾਲਾ ਇਹ ਬਹੁਤ ਜ਼ਿਆਦਾ ਟੇਸਟੀ ਆ। ਆਪਾਂ ਇੱਥੇ ਚੈੱਕ ਕਰ ਸਕਦੇ ਹਾਂ ਨਮਕ ਵਗੈਰਾ, ਜੋ ਵੀ ਆਪਾਂ ਨੂੰ ਘਾਟਾ ਵਾਧਾ ਲੱਗਦਾ। ਦੇਖੋ ਕਿੰਨਾ ਕਿੰਨਾ ਰਸ ਆ ਜਿਹੜਾ ਇਹਦਾ ਨਿਕਲਦਾ। ਇਹਨੇ ਨਿਕਲਣਾ ਨਹੀਂ ਬਿਲਕੁਲ ਵੀ। ਅੱਗੇ ਆਪਾਂ ਕਰ ਵੀ ਸਕਦੇ ਹਾਂ, ਜੇ ਤੁਹਾਨੂੰ ਲੱਗਦਾ ਵੀ ਹਾਂ, ਇਹਨੂੰ ਇਦਾਂ ਕਰਕੇ ਬੰਦ ਕਰ ਦਿਓ। ਜੇ ਤੁਹਾਨੂੰ ਤਰੀਕਾ ਪਸੰਦ ਆ ਰਿਹਾ ਹੈ ਨਾ ਮੇਰਾ ਬੈਂਗਣ ਭਰਨੇ ਦਾ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਐਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਤੇ ਬਣੇ ਰਹੋ। ਚਲੋ ਜੀ, ਇਹਨੂੰ ਆਪਾਂ ਨੇ ਲੌਕ ਕਰਤਾ। ਐਦਾਂ ਕਰਕੇ ਹੀ ਆਪਾਂ ਨੇ ਦੂਜਾ ਬੈਂਗਣ ਭਰ ਤੋੜ ਲੈਣਾ। ਇਹਨੂੰ ਬਿਲਕੁਲ ਢੱਕਣ ਦੀ ਸ਼ੇਪ ਵਿੱਚ ਆਪਾਂ ਨੇ ਕੱਟਣਾ ਹੈ ਤਾਂ ਕਿ ਆਪਾਂ ਇਹਨੂੰ ਬਾਅਦ ਚੋਂ ਵਰਤ ਸਕੀਏ। ਐਦਾਂ ਹੀ ਬਸ ਐਦਾਂ ਹੀ ਆਪਾਂ ਨੇ ਉੱਪਰੋਂ ਲੌਕ ਕਰ ਦੇਣਾ। ਇੱਕ ਵਾਰੀ ਮੈਂ ਇੱਕ ਬੈਂਗਣ ਹੋਰ ਭਰ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਆਪਾਂ ਨੇ ਐਦਾਂ ਦਾ ਕੋਈ ਚਮਚ ਛੋਟਾ ਲੈ ਲੈਣਾ, ਉਹਨੂੰ ਐਦਾਂ ਕਰਕੇ ਸਾਰੀ ਨਹੀਂ ਕੱਢਣੀ ਆਪਾਂ ਨੇ ਗੁਦਾ ਇਹਦੀ, ਬਸ ਓਨਾ ਹੋਲ ਕਰ ਲੈਣਾ ਜਿੰਨਾ ਆਪਾਂ ਵੱਧ ਤੋਂ ਵੱਧ ਮਸਾਲਾ ਭਰ ਸਕੀਏ।
ਤੁਸੀਂ ਹੋਲ ਦੇਖ ਸਕਦੇ ਆ, ਦੇਖੋ ਕਿੰਨਾ ਹੋਲ ਹੋ ਗਿਆ। ਕਾਫੀ ਮਸਾਲਾ ਹੈ। ਮੈਂ ਅੰਦਰੋਂ ਗੁਦਾ ਵੀ ਇਹਦੀ ਜਿਹੜੀ ਅੰਦਰ ਗੁਦਾ ਹੈ ਨਾ, ਉਹ ਮੈਂ ਜ਼ਿਆਦਾ ਨਹੀਂ ਕੱਢੀ, ਸਿਰਫ ਸੈਂਟਰ ਵਾਲੇ ਬੀਜ ਨਿਕਲ ਗਏ ਤਾਂ ਕਿ ਆਲੇ ਦੁਆਲੇ ਮਸਾਲੇ ਦਾ ਟੇਸਟ ਆ ਜਿਹੜਾ ਵਾ ਪੂਰੇ ਬੈਂਗਣ ਨੂੰ ਬਹੁਤ ਹੀ ਜ਼ਿਆਦਾ ਸਵਾਦ ਕਰ ਦੇਵੇ। ਦੇਖੋ ਕਿੰਨਾ ਸੋਹਣਾ ਹੋਲ ਹੋ ਗਿਆ। ਆਪਾਂ ਨੇ ਪਹਿਲਾਂ ਦੀ ਤਰ੍ਹਾਂ ਹੀ ਫੇਰ ਭਰ ਦੇਣਾ ਉਸੇ ਛੋਟੇ ਚਮਚ ਦੇ ਸਹਾਰੇ ਨਾਲ। ਦੇਖੋ ਕਿੰਨਾ ਮਸਾਲਾ ਹੈ ਜਿਹੜਾ ਭਰ ਹੁੰਦਾ। ਆਪਾਂ ਨੂੰ ਚਾਰ ਟੱਕ ਲਗਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਬੈਂਗਣ ਨੂੰ। ਕਿੰਨਾ ਰਸ ਆ ਜਿਹੜਾ ਲਸਣ ਅਦਰਕ ਦਾ ਵਿੱਚ ਟੇਸਟੀ ਕਰੂਗਾ ਇਹਨੂੰ। ਦੇਖੋ ਕਿੰਨਾ ਜ਼ਿਆਦਾ ਅੰਦਰ ਚਲੇ ਗਿਆ ਮਸਾਲਾ ਇਹਦੇ। ਨਾ ਆਪਾਂ ਬੇਸਣ ਵਰਤੀਏ ਨਾ ਕੁਛ ਹੋਰ। ਤੇ ਇਹਦਾ ਢੱਕਣ ਆਪਾਂ ਨੇ ਇੱਦਾਂ ਸਾਂਭ ਕੇ ਰੱਖਣਾ ਹੈ। ਥੋੜ੍ਹਾ ਨੀਵਾਂ ਕਰ ਦੇਣਾ ਢੱਕਣ ਨੂੰ ਇੱਦਾਂ। ਇੱਦਾਂ ਕਰਕੇ ਸਾਰੇ ਬੈਂਗਣ ਆ ਜਿਹੜੇ ਆਪਾਂ ਨੇ ਤਿਆਰ ਕਰ ਲੈਣੇ। ਬੈਂਗਣਾਂ ਨੂੰ ਬਣਾਉਣ ਵਾਸਤੇ ਆਪਾਂ ਨੇ ਇੰਨੀ ਕੁ ਅੱਗ ਰੱਖਣੀ ਆ, ਮੀਡੀਅਮ ਲੋ ਰੱਖਣੀ ਆ। ਤੇ ਆਪਾਂ ਨੇ ਬੈਂਗਣਾਂ ਵਾਸਤੇ ਇੱਕ ਕੜਛੀ ਆ ਜਿਹੜੀ ਸਰ੍ਹੋਂ ਦੇ ਤੇਲ ਦੀ ਲੈ ਲੈਣੀ। ਇਹਨੂੰ ਥੋੜ੍ਹਾ ਗਰਮ ਹੋਣ ਦੇਣਾ ਹੈ। ਬੈਂਗਣਾਂ ਜਿਹੜੇ ਭਰ ਕੇ ਤਿਆਰ ਆ, ਦੇਖੋ ਸਿਰਫ ਇੱਕ ਉੱਪਰ ਤੋਂ ਹੀ ਬਸ ਆਪਾਂ ਨੇ ਢੱਕਣ ਬੰਦ ਕਰਿਆ ਇਹਨਾਂ ਦਾ, ਬਿਲਕੁਲ ਬਾਹਰ ਨਿਕਲਣ ਦੀ ਗੁੰਜਾਇਸ਼ ਨਹੀਂ ਮਸਾਲਾ। ਇਹ ਇੱਧਰ ਆਪਣਾ ਤੇਲ ਹੋ ਗਿਆ, ਐਦਾਂ ਕਰਕੇ ਆਪਾਂ ਨੇ ਰੱਖ ਦੇਣੇ ਇਹ ਇੱਕ ਇੱਕ ਕਰਕੇ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਪਲਟਾਈ ਜਾਣਾ। ਥੋੜ੍ਹਾ ਇਹਨਾਂ ਨੂੰ ਪਲਟਾਉਣ ਵਿੱਚ ਮੈਨੂੰ ਕੋਈ ਔਖਿਆਈ ਨਹੀਂ ਆਉਂਦੀ।
ਅੱਗ ਨੂੰ ਸਲੋ ਕਰਕੇ ਮੈਂ ਆ ਗਈ ਬਾਹਰ ਵੀ ਚਲੋ ਥੋੜਾ ਬਾਹਰ ਜਾ ਕੇ ਆਵਾਂ। ਦੇਖਿਆ ਤਾਂ ਮੀਂਹ ਪੈਣ ਲੱਗ ਗਿਆ। ਇੱਥੇ ਨਹੀਂ ਪਤਾ ਲੱਗਦਾ। ਆਪਣਾ ਬਾਗ ਬਗੀਚਾ ਦੇਖੋ, ਚਿੱਟੀਆਂ ਚਿੱਟੀਆਂ ਬਾਲਟੀਆਂ ਕਬੂਤਰਾਂ ਦੀ ਤਰ੍ਹਾਂ ਬੈਠੀਆਂ। ਮੈਨੂੰ ਵੀ ਬਰੀਕ ਬਰੀਕ ਕਣੀਆਂ ਬਹੁਤ ਸੋਹਣੀਆਂ ਲੱਗੀਆਂ। ਚਲੋ ਮੈਂ ਕਿਹਾ ਮੈਂ ਵੀ ਥੋੜਾ ਜਿਹਾ ਵੀਡੀਓ ਵਿੱਚ ਇੰਜੋਏ ਕਰਵਾ ਦੇਵਾਂ ਤੁਹਾਡਾ। ਨਾਲੇ ਮੌਸਮ ਦੇਖੋ ਬਹੁਤ ਜ਼ਿਆਦਾ ਠੰਡਾ ਹੋ ਗਿਆ। ਇਹ ਦੇਖੋ, ਪਿੱਛੇ ਨੂੰ ਕੈਮਰਾ ਕਰਕੇ ਦਿਖਾਉਂਦੀ ਹਾਂ ਮੈਂ। ਦੇਖੋ ਬੱਦਲ ਕਿੰਨੇ ਹੋਏ ਵੇ ਆ, ਮੀਂਹ ਤੇਜ਼ ਵੀ ਹੋ ਸਕਦਾ, ਸਾਰੇ ਪਾਸੇ ਹੀ ਪੈਂਦਾ ਮੀਂਹ ਇਹ। ਚਲੋ ਜੀ ਆਪਾਂ ਦੇਖੀਏ ਜਾ ਕੇ ਕੀ ਬਣ ਰਿਹਾ ਬੈਂਗਣਾਂ ਦਾ। ਬੈਂਗਣ ਆਪਣੇ ਤਕਰੀਬਨ ਬਣ ਕੇ ਤਿਆਰ ਆ। ਮੈਂ ਬਿਲਕੁਲ ਸਿਮ ਕਰਤੀ ਸੀ ਅੱਗ ਬਾਹਰ ਜਾਣ ਕਰਕੇ। ਇਹ ਦੇਖੋ, ਆਹ ਕਈ ਢੱਕਣ ਤਾਂ ਬਣ ਵੀ ਗਏ ਵਿੱਚ ਅਲੱਗ, ਕਿਉਂਕਿ ਨਰਮ ਹੁੰਦਾ ਨਾ ਉਹ ਨਿਕਲ ਜਾਂਦਾ ਕਈ ਵਾਰੀ। ਇਹ ਹੈਗਾ ਅਜੇ, ਚਲੋ ਕੋਈ ਕੋਈ ਤਾਂ ਨਿਕਲ ਹੀ ਜਾਂਦਾ, ਇੱਦਾਂ ਬਣ ਜਾਂਦਾ ਨਾ ਜਦ ਫਿਰ ਉਹ ਨਿਕਲ ਜਾਂਦੇ ਆ ਫਿਰ। ਬਸ ਥੋੜੀ ਕਸਰ ਹੋਰ ਆ, ਫਿਰ ਆਪਾਂ ਇਹਨੂੰ ਇੱਕ ਵਾਰੀ ਢੱਕ ਦਈਏ। ਇਹਨਾਂ ਨੂੰ ਪਲਟਾ ਪਲਟਾ ਕੇ ਰੱਖੀ ਜਾਂਦੇ ਆ। ਆਪਣੇ ਬੈਂਗਣ ਬਣ ਕੇ ਤਿਆਰ ਆ। ਹੁਣ ਆਪਾਂ ਨੇ ਕਰਨਾ ਇਹਨਾਂ ਦਾ ਮਸਾਲਾ ਤਿਆਰ। ਉਦੋਂ ਤੱਕ ਆਪਾਂ ਪਹਿਲਾਂ ਇਹਨਾਂ ਨੂੰ ਕੱਢ ਲਈਏ। ਇਸੇ ਕੜਾਹੀ ਵਿੱਚ ਮੈਂ ਮਸਾਲਾ ਤਿਆਰ ਕਰੂੰਗੀ। ਦੇਖੋ ਕਿੰਨੇ ਸੋਹਣੇ ਬਣ ਗਏ। ਥੋੜੀ ਜਿਹੀ ਕਸਰ ਆ ਜਿਹੜੀ ਉਹ ਆਪਾਂ ਨੇ ਗ੍ਰੇਵੀ ਵਿੱਚ ਪੂਰੀ ਕਰਨੀ ਹੈ ਇਹਨਾਂ ਦੀ। ਇਹਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ। ਚਲੋ ਟੇਸਟੀ ਬਣਦੇ ਆ ਕਾਫੀ। ਇਦਾਂ ਕਰਕੇ ਆਪਾਂ ਨੇ ਇਹਨੂੰ ਸਾਫ਼ ਜਿਹਾ ਕਰ ਲੈਣਾ। ਹੁਣ ਇਹਦੇ ਵਿੱਚ ਹੀ ਆਪਾਂ ਨੇ ਮਸਾਲਾ ਬਣਾ ਲੈਣਾ। ਦੇਖੋ ਕਿੰਨਾ ਘੱਟ ਤੇਲ, ਉਵੇਂ ਦਾ ਉਵੇਂ ਹੀ, ਬਸ ਇਹਨਾਂ ਨੂੰ ਥੋੜਾ ਜਿਹਾ ਪਕਾਉਣ ਵਿੱਚ ਲੱਗਿਆ। ਟਮਾਟਰ ਰੱਖ ਦੇਣੇ ਇਹ ਦੋ, ਇੱਦਾਂ ਦੋ ਟਮਾਟਰ। ਇਹਦਾ ਆਹ ਹਿੱਸਾ ਬਾਅਦ ਚੋਂ ਕੱਢ ਲੂੰਗੇ ਆਪਾਂ। ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਤਾਂ ਕਿ ਇਹਨਾਂ ਦਾ ਛਿੱਲੜ ਆ ਜਿਹੜਾ ਉੱਪਰ ਉਤਰ ਜਾਵੇ। ਹੁਣ ਇਸ ਕਰਕੇ ਆਪਾਂ ਨੇ ਇਹਨਾਂ ਨੂੰ ਉੱਪਰੋਂ ਢੱਕ ਦੇਣਾ। ਇੱਦਾਂ ਬਹੁਤ ਟੇਸਟੀ ਬਣਦੇ ਆ, ਛਿੱਲੜ ਉੱਪਰ ਚੰਗੇ ਨਹੀਂ ਲੱਗਦੇ ਫਿਰ। ਦੋ ਮਿੰਟ ਦੀ ਗੱਲ ਆ ਬਸ, ਫਿਰ ਆਪਾਂ ਨੇ ਦੂਜੇ ਤਰ੍ਹਾਂ ਮਸਾਲਾ ਤਿਆਰ ਕਰ ਲੈਣਾ। ਮੈਂ ਇਹਨਾਂ ਨੂੰ ਇੱਦਾਂ ਪਲਟਾਤਾ ਸੀ। ਟਮਾਟਰ ਆਪਣੇ ਬਣ ਗਏ ਜੀ। ਆਪਾਂ ਨੇ ਇੱਦਾਂ ਕਰਕੇ ਇਹਨਾਂ ਦਾ ਛਿੱਲੜ ਆ ਜਿਹੜਾ ਚੁੱਕ ਲੈਣਾ। ਆ ਪਲੇਟ ਵਿੱਚ ਰੱਖ ਦਿੰਦੀ ਆ ਮੈਂ।
ਇੱਦਾਂ ਪਲੇਟ 'ਚ ਕੱਢ ਲੈਣਾ। ਆਪਾਂ ਨੇ ਇਹ ਥੋੜ੍ਹਾ ਜਿਹਾ ਜੀਰਾ ਪਾ ਲੈਣਾ ਤੇ ਨਾਲ ਆਪਣਾ ਇੰਨਾ ਕੁ ਮਸਾਲਾ ਬਚਿਆ ਦੇਖ ਲਓ, ਬਾਕੀ ਦਾ ਆਪਾਂ ਨੇ ਸਾਰਾ ਭਰ ਲਿਆ ਇਹਨਾਂ ਵਿੱਚ। ਦੇਖੋ ਬਹੁਤ ਬਰੀਕ ਕੱਟੇ ਆ ਪਿਆਜ਼, ਇਹ ਪਿਆਜ਼ ਪਾ ਦੇਣੇ। ਇੱਧਰ ਮੈਂ ਕੁੰਡੀ ਵਿੱਚ ਪਾਣੀ ਪਾ ਲਿਆ ਕਿਉਂਕਿ ਇਹਦੇ ਵਿੱਚ ਮਸਾਲਾ ਸੀ ਲੱਗਿਆ ਹੋਇਆ ਆਲੇ ਦੁਆਲੇ। ਇੰਨਾ ਕੁ ਛੋਟਾ ਚਮਚ ਆ ਜਿਹੜਾ ਆਪਾਂ ਨੇ ਲੈ ਲੈਣਾ ਬੇਸਣ ਦਾ। ਇੱਧਰ ਪਿਆਜ਼ ਗਏ ਆ ਆਪਣੇ ਬਣ, ਬਿਲਕੁਲ ਭੁੱਜ ਗਏ ਆ। ਆਪਾਂ ਨੇ ਇਹ ਛੋਟਾ ਜਿਹਾ ਇੱਕ ਚਮਚ ਆ ਜਿਹੜਾ ਬੇਸਣ ਦਾ ਪਾ ਦੇਣਾ ਇਹ 'ਚ। ਤੇ ਨਾਲ ਨਾਲ ਆਪਾਂ ਨੇ ਪਾ ਦੇਣੀ ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ ਬਿਲਕੁਲ ਘੱਟ, ਹਲਕਾ ਜਿਹਾ ਚਿਲੀ ਫਲੇਕਸ। ਨਮਕ ਆਪਾਂ ਨੇ ਪਾਇਆ ਹੋਇਆ, ਥੋੜ੍ਹਾ ਜਿਹਾ ਪਾ ਦੇਣਾ ਬਸ, ਤਾਂ ਕਿ ਜਿੰਨਾ ਕੁ ਪਿਆਜ਼ ਸੀ ਉਨੇ ਕੁ ਨਮਕ ਪਾ ਦੇਣਾ। ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਤੇ ਥੋੜ੍ਹਾ ਜਿਹਾ ਪਾਣੀ ਪਾ ਦੇਣਾ। ਇਹ ਛੋਟੀ ਜਿਹੀ ਇੱਕ ਕੌਲੀ ਦੋ ਕੁ ਚਮਚ ਪੈਂਦੇ ਆ ਇਹਦੇ ਵਿੱਚ। ਇਹ ਮੈਂ ਦਹੀਂ ਪਾਉਣ ਲੱਗੀ ਹਾਂ। ਨਾਲ ਨਾਲ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਆਪਾਂ ਨੇ। ਇਹਦੇ ਨਾਲ ਅੱਗ ਆ ਜਿਹੜੀ ਉਹਦਾ ਵੀ ਬੈਲੈਂਸ ਜਿਹਾ ਬਣ ਜਾਂਦਾ, ਦਹੀਂ ਫਟਦਾ ਨਹੀਂ ਫਿਰ, ਕਿਉਂਕਿ ਹੁਣ ਮੈਨੂੰ ਅੱਗ ਘੱਟ ਕਰਨ ਦੀ ਲੋੜ ਨਹੀਂ ਪਈ। ਮੈਂ ਹਲਕਾ ਹਲਕਾ ਇੱਧਰੋਂ ਪਾਣੀ ਵੀ ਪਾਈ ਜਾ ਰਹੀ ਹਾਂ ਕਿਉਂਕਿ ਆਪਾਂ ਨੂੰ ਥੋੜ੍ਹੀ ਜਿਹੀ ਤਰੀ ਚਾਹੀਦੀ ਆ, ਹਲਕੀ ਜਿਹੀ। ਥੋੜ੍ਹੀ ਲੇਟ ਵੀ ਰੱਖੂੰਗੀ, ਮਤਲਬ ਇਸ ਟਾਈਮ ਰਝਾਉਣ ਵਾਸਤੇ ਚਾਹੀਦੀ ਆ ਆਪਾਂ ਨੂੰ। ਹੁਣ ਆਪਾਂ ਅੱਗ ਤੇਜ਼ ਕਰ ਸਕਦੇ ਹਾਂ। ਇਹ ਟਮਾਟਰ ਆਪਣੇ ਸਿਰਫ ਆਪਾਂ ਨੇ ਉੱਪਰੋਂ ਛਿੱਲੜੇ ਉਤਾਰੇ ਸੀ, ਉਂਝ ਕੱਚੇ ਆ ਇਹ, ਦੇਖ ਸਕਦੇ ਆ। ਇਸ ਕਰਕੇ ਆਪਾਂ ਨੇ ਇਹਨਾਂ ਨੂੰ ਵੀ ਵਿੱਚ ਕਰਨਾ ਤਾਂ ਕਿ ਇਹ ਬਣ ਜਾਣ।
ਆਪਣੀ ਗਰੇਵੀ ਬਣ ਕੇ ਤਿਆਰ ਆ। ਬਤਾਊਆਂ ਨੂੰ ਨਾ ਇਹਦੇ ਵਿੱਚ ਪਾ ਦੇਣਾ ਗਰੇਵੀ 'ਚ। ਥੋੜਾ ਦੋ ਮਿੰਟ ਵਾਸਤੇ ਆਪਾਂ ਨੇ ਬਤਾਊਆਂ ਨੂੰ ਇਸ ਗਰੇਵੀ ਵਿੱਚ ਰੱਖਣਾ ਹੈ, ਤਾਂ ਕਿ ਜਿਹੜੀ ਥੋੜੀ ਕੱਚ ਰਹਿ ਗਈ ਨਾ ਬਤਾਊਆਂ ਦੀ, ਉਹ ਫਿਰ ਇਹਦੇ ਵਿੱਚ ਬਣ ਜਾਣਗੇ। ਬਹੁਤ ਵਧੀਆ ਬਣ ਕੇ ਤਿਆਰ ਹੋਈ ਆ ਸਬਜ਼ੀ ਆਪਣੀ ਭਰਵੇਂ ਬੈਂਗਣ। ਚਲੋ ਜੀ, ਹੁਣ ਆਪਾਂ ਦੋ ਮਿੰਟ ਵਾਸਤੇ ਇਹਨਾਂ ਨੂੰ ਹਿਲਾਉਣਾ ਨਹੀਂ, ਬਸ ਐਦਾਂ ਹੀ ਰੱਖ ਦੇਣਾ ਬੰਦ ਕਰਕੇ। ਬੈਂਗਣ ਬਣਦੇ ਬਣਦੇ ਮੈਂ ਨਾਲ ਨਾਲ ਫੁਲਕੇ ਲਾ ਰਹੀ ਸੀ। ਆਪਣੇ ਫੁਲਕੇ ਹੋ ਗਏ ਤਿਆਰ ਨਾਲ ਨਾਲ। ਇਹ ਬਹੁਤ ਸੋਹਣੀ ਸਬਜ਼ੀ ਬਣ ਕੇ ਤਿਆਰ ਆ। ਦੇਖੋ ਕਿੰਨੀ ਸੋਹਣੀ ਗਰੇਵੀ। ਆਪਾਂ ਨੇ ਐਦਾਂ ਪਾ ਕੇ ਰੱਖ ਲਈਏ, ਸਰਵ ਕਰ ਲਈਏ, ਕਿਉਂਕਿ ਰੋਟੀ ਦਾ ਹੋ ਗਿਆ ਟਾਈਮ। ਐਦਾਂ ਗਾਰਨਿਸ਼ ਕਰ ਲਓ ਆਪਾਂ ਬਰੀਕ ਬਰੀਕ ਕੱਟੀ ਹੋਈ ਹਰੀ ਮਿਰਚ ਤੇ ਥੋੜਾ ਜਿਹਾ ਪਾ ਲਓ ਘਿਓ ਉੱਪਰ, ਦੇਸੀ ਘਿਓ। Cook with Jasvir channel ਨੂੰ ਕਰ ਲਓ ਲਾਈਕ, subscribe ਤੇ ਸ਼ੇਅਰ, ਕਿਉਂਕਿ ਲਾਈਕ, subscribe, share ਕਰਨ ਦਾ ਕੋਈ ਪੈਸਾ ਨਹੀਂ ਲੱਗਦਾ। ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਅੱਜ ਦੀ ਰੈਸਪੀ ਆ ਜਿਹੜੀ ਬੈਂਗਣ ਭਰਵੇਂ ਬੈਂਗਣ ਬਣਾਉਣ ਦੀ ਕਿੱਦਾਂ ਦੀ ਲੱਗੀ, ਮੇਰਾ ਭਰਵੇਂ ਬੈਂਗਣ ਬਣਾਉਣ ਦਾ ਢੰਗ ਤੁਹਾਨੂੰ ਕਿੱਦਾਂ ਲੱਗਿਆ, ਤੁਸੀਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਚਲੋ ਠੀਕ ਹੈ ਜੀ, ਅਗਲੀ ਵੀਡੀਓ 'ਚ ਮਿਲਦੇ ਆ। Bye bye.